ਸੁਖ ਵਿਲਾਸ ਬਣਾ ਰੱਖਿਆ ਇੱਥੇ ਪਹਾੜਾਂ 'ਚ 7 ਸਟਾਰ ਹੋਟਲ ਸੁਖਵੀਰ ਬਾਦਲ ਨੇ ਮੈਂ ਹੈਲੀਕਾਪਟਰ ਦੇ ਉੱਤੋਂ ਦੀ ਦੇਖਿਆ ਦੋ ਤਿੰਨ ਚੱਕਰ ਲਵਾਏ ਵੀ ਮੈਂ ਹੈਲੀਕਾਪਟਰ ਵਾਲੇ ਤੋਂ ਮੈਂ ਕਿਹਾ ਥੋੜਾ ਜਿਹਾ ਮੇਰੀਆਂ ਅੱਖਾਂ ਵਿੱਚ ਦੀ ਕਢਾ ਦੇ ਕੇ ਰਾਂ ਫਿਰ ਦੇਖਦੇ ਆਂ ਇਹਨਾਂ ਦਾ ਕੀ ਹਾਲ ਹੈ ਤੇ ਵੀਰੋ ਵਾ ਕਾਗਜ਼ ਤਿਆਰ ਹੋ ਗਏ ਟਾਉਣਾ ਨਹੀਂ ਦੇਖੋ ਆਪਾਂ ਸੋਨਾ ਵਧੀਆ ਬਣਾਇਆ ਉਹਨੇ ਕਬਜ਼ੇ 'ਚ ਲੈ ਲਾਂਗੇ ਸਰਕਾਰ ਉੱਤੇ ਕਬਜ਼ਾ ਕਰ ਲੂ ਸਕੂਲ ਖੋਲ ਲਾਂਗੇ ਉੱਥੇ ਸਰਕਾਰੀ ਇਹ ਕੰਮ ਹੋਊਗਾ ਮੇਰੇ ਬਤੀ ਦੰਦ ਨੇ ਮੈਂ ਉਹੀ ਨਹੀਂ ਕਹਦਾ ਲਾਈਟ ਮੱਥੇ ਲੱਗਦੀ ਐ ਮੈਂ ਝੂਠ ਨਹੀਂ ਬੋਲਦਾ ਇਹ ਕੰਮ ਹੋਊਗਾ ਮਨ ਤਾਂ ਕਿਸੇ ਨੇ ਹੋਰ ਕਿਹਾ ਕਹਿੰਦੇ ਸੁਖਵੀਰ ਬਾਦਲ ਨੇ ਆਪਣਾ ਜੀਜਾ ਪਾਰਟੀ ਚੋਂ ਕੱਢਤਾ ਮਜੀਠੀਆ ਕਹਿੰਦਾ ਮੈਂ ਆਪਦਾ ਕੱਢਣਾ ਹੁਣ ਆਪਾਂ ਨੇ ਨਾ ਬਚਪਨ ਚ ਬੱਚੇ ਚੀਜ਼ੋ-ਚੀਜੀ ਲੜਦੇ ਦੇਖਿਆ ਵੀ ਆਹ ਚੀਜ਼ ਮੇਰੀ ਆਹ ਚੀਜ਼ ਮੇਰੀ ਨਾ ਬੁੱਤ ਚੀਜ਼ੋ-ਚੀਜੀ ਨਾ ਲੜੋ ਇਹ ਜੀਜੋ-ਜੀਜੀ ਹੋ ਗਏ ਹੁਣ ਮੇਰਾ ਇੱਥੇ ਕੋਈ ਕਸੂਰ ਨਹੀਂ ਫਿਰੋ ਇਹ ਤੁਸੀਂ ਕੀਤਾ ਮੈਂ ਤਾਂ ਆ ਕੇ ਹੋਕਾ ਹੀ ਦਿਨਾ ਬਸ ਤੁਸੀਂ ਕੰਮ ਕਰ ਦਿੰਨੇ ਹੋ ਸੋ ਆ ਇਹਨਾਂ ਦੀ ਹਾਲਤ ਹੋਈ ਪਈਆ ਕਾਂਗਰਸ ਵਾਲਿਆਂ ਦਾ ਇਹ ਨਹੀਂ ਪਤਾ ਲੱਗ ਰਿਹਾ ਕੌਣ ਕੀ ਦੇ ਨਾਲ ਲੜ ਰਿਹਾ ਹੈ ਕਾਂਗਰਸ ਵਾਲੇ ਤਾਂ ਇੱਕ ਦੂਜੇ ਨੂੰ ਹਰਾਉਣ ਤੇ ਲੱਗੇ ਹੋਏ ਐ ਕਾਂਗਰਸ ਦੀ ਜਿਹੜੀ ਹੈ ਨਾ ਹਾਲਤ ਉਹ ਕਛੂ ਕੁੰਮੇ ਤੇ ਚੂਹੇ ਦੀ ਦੋਸਤੀ ਵਾਲੀ ਹੈ ਇੱਕ ਕਛੂ ਤੇ ਚੂਹੇ ਨੇ ਦੋਸਤੀ ਕਰ ਲਈ ਕਹਿੰਦੇ ਵੀ ਦੋਸਤੀ ਇਕੱਠੇ ਰਾਵਾਂਗੇ ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬਨ ਲੀਆਂ इकट्ठे ਰਾਂਗੇ ਆ ਗਰਮੀ ਪਈ ਕਛੂ ਨੂੰ ਗਰਮੀ ਲੱਗੀ ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਮਗਰ ਚੂਹਾ ਬੰਨਿਆ ਹੋਇਆ ਸਿੱਧਾ ਟੋਬੇ ਦੇ ਵਿੱਚ ਬਣ ਗਿਆ ਚੂਹਾ ਡੁੱਬ ਕੇ ਮਰ ਗਿਆ ਘਾਂਟੇ ਕਵਾਜੋਂ ਨਿਕਲਿਆ ਮਰਿਆ ਹੋਇਆ ਚੂਹਾ ਨਾਲ ਖਿੱਚੀ ਫਰੇ ਕਛੂ ਉੱਤੇ ਇਲ ਫਿਰਦੀ ਸੀ ਇਲ ਨੇ ਦੇਖਿਆ ਚੂਹਾ ਮਰਿਆ ਪਿਆ ਉਹਨੇ ਚਪਟ ਮਾਰ ਕੇ ਪੰਜਿਆਂ ਨਾਲ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਉਹ ਬੰਨੀ ਹੋਈ ਸੀਗੀ ਪੋਛ 200 ਫੁੱਟ ਤੋਂ ਕਛੂ ਡਿੱਗਿਆ ਕਛੂ ਮਰ ਗਿਆ ਕਾਂਗਰਸ ਵਾਲਿਆਂ ਦੀ ਦੋਸਤੀ ਇਹ ਹੈ ਇਹ ਦੇਖ ਲੈਣ ਵੀ ਚੂਹਾ ਕੌਣ ਹੈ ਤੇ ਕਛੂ ਕੌਣ ਹੈ ਮਾਰਨਗੇ ਇੱਕ ਦੂਜੇ ਨੂੰ ਇਹ ਆਪ ਹੀ ਮੇਰਾ ਇਹ 'ਚ ਕੋਈ ਕਸੂਰ ਨਹੀਂ ਵੀਰੋ ਮੇਰਾ ਕੋਈ ਕਸੂਰ ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰਿਓ ਇਹਨਾਂ ਨੇ ਲੁੱਟ ਕੇ ਖਾ ਲਿਆ ਆਪਾਂ ਨੂੰ ਮੈਂ ਤਾਂ ਹੁਣ ਅੱਜ ਇੱਥੇ ਆਇਆ ਹੁਣ ਇਹਦੇ ਬਾਅਦ ਨੰਗਲ ਜਾਵਾਂ ਫਿਰ ਬੰਗੇ ਜਾਵਾਂ ਫਿਰ ਬਲਾ ਚੌਰ ਜਾਵਾਂ ਪਰ ਰਾਤ ਨੂੰ ਸੰਗਰੂਰ ਜਾਊ ਕੱਲ ਨੂੰ ਪਟਿਆਲਾ ਉਧਰ ਪਾਸੇ ਕੇਜਰੀਵਾਲ ਸਾਹ ਨਾਹਾਂ ਜਿੰਨਾ ਜਰਮੈਨਾਂ ਨੇ ਜੜਾ ਨਹੀਂ ਪਟਦਾ ਮੈਂ ਨਹੀਂ ਥੱਕਦਾ ਆਪਾਂ ਕਿਉਂ ਜਾਈਏ ਬਾਹਰਲੇ ਮੁਲਕਾਂ ਨੂੰ ਭਈ ਅਮਰੀਕਾ ਕੈਨੇਡਾ ਕਿਉਂ ਜਾਈਏ ਅਸੀਂ ਇੱਥੇ ਆਪਣੀ ਧਰਤੀ ਠੀਕ ਕਰ ਲੈਨੇ ਆ ਇੱਥੇ ਹੀ ਨੌਕਰੀਆਂ ਦੇ ਦਿੰਨੇ ਆ ਇੱਥੇ ਹੀ ਕੰਮਕਾਰ ਕਰੋ ਆ ਤੁਹਾਡੇ ਕੋਲੇ ਇੱਥੇ ਆ ਗਈ ਕਲਾਸ ਪਹਿਲਾਂ ਹੀ ਸੀ ਫਰੈਡਨਬਰਗ ਵੀ ਆ ਗਈ ਨਾਲ ਜਰਮਨੀ ਵਾਲੀ ਕੰਮ ਮਿਲੂਗਾ ਬਹੁਤ ਸਾਰੇ ਲੋਕਾਂ ਨੂੰ ਆਪਣੇ ਮੁੰਡਿਆਂ ਨੂੰ ਇੰਜੀਨੀਅਰ ਕਰਕੇ ਇੱਥੇ ਹੀ ਕੰਮ ਮਿਲੂਗਾ ਸ਼ਾਮ ਨੂੰ ਘਰੇ ਆ ਕੇ ਰੋਟੀ ਖਾਈਏ ਉਧਰ ਬਾਹਲੇ ਮੁਲਕਾਂ ਚ ਬਰਫਾਂ ਪੈਂਦੀਆਂ ਨੇ ਇਹਨਾਂ ਬਾਦਸ਼ਾ ਸਾਡੀ ਐ ਇਹਨਾਂ ਕਲਚਰ ਸਾਡਾ ਕਿਉਂ ਜਾਈਏ ਬਈ ਅਸੀਂ ਹਾਂ ਘੁੰਮਣ ਜਾਓ ਮਹੀਨਾ ਘੁੰਮਣ ਚਲੇ ਜਾਓ ਪਰਿਵਾਰ ਵਾਸਤੇ ਟੂਰਿਸਟ ਵੀ ਜੇ ਤੇ ਪਰ ਇਹ ਥੋੜੀ ਅਗੇ ਇੱਥੋਂ ਚਲੇ ਗਏ ਮਾਪੇ ਇੱਥੇ ਡਿੱਕੀ ਜਾਂਦੇ ਆ ਵੀ ਕਦੋਂ ਆਊਗਾ ਪੁੱਤ ਮੇਰਾ ਸੋ ਬਹੁਤ ਵਿਰੋਧ ਇਹ ਕੰਮ ਆਪਾਂ ਬੰਦ ਕਰਨਾ ਔਰ ਬੰਦ ਤਾਂ ਹੋਊਗਾ ਜੇ ਆਪਣੇ ਕੋਲੇ ਰਾਜਨੀਤਿਕ ਸ਼ਕਤੀ ਤੁਸੀਂ ਦਿਓਗੇ ਇੱਥੀ ਇੱਥੇ ਹੀ ਪਟਿਆ ਪਟਿਆ ਫੈਕਟਰੀਆਂ ਲੈ ਕੇ ਆਵਾਂਗੇ ਇੱਥੇ ਹੀ ਤੁਹਾਡੇ ਤਿੰਨ ਪੁੱਤਾਂ ਨੂੰ ਕੰਮ ਮਿਲੂਗਾ ਇੱਥੇ ਹੀ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਹੈ ਇਸ ਗੱਲ ਦਾ ਕਿ ਤੁਸੀਂ ਇੰਨੀ ਗਰਮੀ ਵਿੱਚ ਇੱਥੇ ਆਏ ਹੋ 80 ਬਈ ਐਸਐਸ ਵਾਲੇ ਮੁੰਡੇ ਬੈਠੇ ਐ ਸਟੂਡੈਂਟ ਐ ਨੌਜਵਾਨ ਐ ਪੁੱਕ ਐ ਫਿਊਚਰ ਐ ਸੋ ਇਹਨਾਂ ਨੂੰ ਇੱਥੇ ਹੀ ਨੌਕਰੀਆਂ ਦੇਣੇ ਨੇ ਡਿਗਰੀ ਮੁਤਾਬਕ ਯੂਪੀਐਸਸੀ ਦੇ ਸੈਂਟਰ ਖੋਲਾਂਗੇ ਅੱਠ ਪੜੋ ਆਈਐਸ ਅਫਸਰ ਬਣੋ ਡੀਸੀ ਬਣੋ ਆਈਪੀਐਸ ਕਰੋ ਐਸਐਸਪੀ ਬਣੋ ਪਟੀਆਂ ਬਟੀਆਂ ਪੋਸਟਾਂ ਸਾਡੇ ਪੰਜਾਬੀਆਂ ਦੇ ਮੁੰਡਿਆਂ ਤੇ ਧੁੱਤੀਆਂ ਪੁੱਤਾਂ ਬਣੇ ਹੋਣੇ ਚਾਹੀਦੇ। ਪੜਾਵਾਂਗੇ। ਪੜਾਵਾਂਗੇ ਇੱਥੇ। ਮੈਡੀਕਲ ਕਾਲਜ ਖੋਲ ਰਹੇ ਆ। ਆਪ ਬਣ ਕੇ ਆਮ ਆਦਮੀ ਕਲੀਨਿਕ ਬਣ ਗਏ। ਸਕੂਲ ਆਫ ਫੈਮਿਨਸ ਬਣ ਰਹੇ ਨੇ। ਮੈਂ ਇਹ ਕੰਮ ਹੀ ਗਣਾਉਣ ਲੱਗ ਗਿਆ ਅੱਧਾ ਘੰਟਾ ਲੱਗ ਜੂ। ਉਹ ਤੁਹਾਨੂੰ ਆਪ ਹੀ ਪਤਾ ਤੁਸੀਂ ਗਿਣਾਂਦਾ ਕਰੋ। ਉਹ ਇੱਕ ਬਜ਼ੁਰਗ ਮੈਨੂੰ ਕਹਿੰਦਾ ਧੰਨਵਾਦ ਮੈਂ ਕਿਹਾ ਕੀ ਹੋ ਗਿਆ ਕਹਿੰਦਾ ਸਾਡੇ ਜਨਰੇਟਰ ਤੇ ਭੁੰਡਾਂ ਦਾ ਖੱਖਰ ਲੱਗ ਗਿਆ। ਮੈਂ ਕਹਾ ਜੀ ਇਹ ਤਾਂ ਧੰਨਵਾਦ ਵਾਲੀ ਕਿਹੜੀ ਗੱਲ ਹੈ ਕਹਿੰਦਾ ਚੱਲਿਆ ਹੀ ਨਹੀਂ ਬਿਜਲੀ ਹੋਈ ਨਹੀਂ ਆਈ ਗਾ ਜਨਰੇਟਰ ਤੇ ਭੁੰਡਾਂ ਦਾ ਖੱਖਰ ਲੱਗ ਗਿਆ ਕਹਿੰਦਾ ਹੁਣ ਇਹ ਵੀ ਮੁੱਦਾ ਦੇਖੋ ਲੋਕ ਬਹੁਤ ਤਰਾਂ ਤਰਾਂ ਦੀਆਂ ਗੱਲਾਂ ਸੁਣਾਉਂਦੇ ਮੈਨੂੰ ਇੱਕ ਮੈਨੂੰ ਕਹਿੰਦਾ ਮੈਂ ਦੋਜੀ ਆ ਜੀ ਕਹਿੰਦਾ ਪਹਿਲਾਂ ਮੇਰਾ حساب ਤਿੰਨ ਜਾਂ ਚਾਰ ਮਹੀਨੇ ਬਾ ਕਰਦੇ ਸੀ ਲੋਕ ਪਤਾ ਨਹੀਂ ਕੀ ਹੋ ਗਿਆ ਕਹਿੰਦਾ ਅਚਾਨਕ ਹਰੇਕ ਮਹੀਨੇ ਪੈਸੇ ਦੇਣ ਲੱਗੇ ਮੈਨੂੰ ਕਹਿੰਦਾ ਮੈਂ ਕਿਹਾ ਮੇਰੇ ਤਾਂ ਦੁੱਧ ਵੀ ਉਹੀ ਹੈ ਲੀਟਰ ਵੀ ਉਹੀ ਹੈ ਮੇਨ ਨਾਲਾ ਨਾ ਮੈਂ ਦੁੱਧ ਨਾਲ ਕੋਈ ਛੇੜਛਾੜ ਕਰਦਾ ਤੇ ਮੇਰਾ ਢੋਲੀ ਵੀ ਉਹੀ ਐ ਤੇ ਪਹਿਲਾਂ 4 ਮਹੀਨੇ ਵਾ ਪੈਸੇ ਦਿੰਦੇ ਸੀ ਹੁਣ ਮਹੀਨੇ ਵਾ ਕਿਉਂ ਦੇਣ ਲੱਗ ਗਏ ਉਹ ਕਹਿੰਦੇ ਭਗਵਾਨ ਤੁਮਾਨ ਨੇ ਬਿਜਲੀ ਫ੍ਰੀ ਕਰਤੀ ਜਿਹੜਾ 3-4000 ਬਿਜਲੀ ਦਾ ਬਚਣ ਲੱਗ ਗਿਆ ਉਹ ਅਸੀਂ ਦੋਤੂ ਦੇਣ ਲੱਗ ਗਏ ਕਿੰਨਾ ਕਿੱਧਰ ਨੂੰ ਜਾ ਕੇ ਦੇਖੋ ਫਰਕ ਪੈ ਜਾਂਦਾ ਸੋ ਵੀਰੋ ਇਸੇ ਕੰਮ ਤੇ ਆ ਨਾ ਤਾਂ ਮੈਂ ਬੱਸਾਂ 'ਚ ਹਿੱਸਾ ਪਾਉਣਾ ਨਾ ਮੈਂ ਪਾਉਣਾ ਕਿਸੇ ਰੇਤੇ ਦੀਆਂ ਖਾੜਾਂ 'ਚ ਨਾ ਪਾਉਣਾ ਕਿਸੇ ਹਵੇਲੀ 'ਚ ਜੱਟਾ ਵੇਚ हिस्सा ਪਾਉਣਾ ਹੈ ਮੈਂ ਤੁਹਾਡੇ ਦੁੱਖਾ ਸੁੱਖਾਂ 'ਚ ਹਿੱਸਾ ਪਾਉਣਾ ਹੈ ਹੋਰ ਕਿਤੇ ਨਹੀਂ ਪਾਉਣਾ ਆਪ ਮੈਂ ਰੁਪਈਆ ਖਾਣਾ ਨਹੀਂ ਜਿਹੜੇ ਇਹਨਾਂ ਨੇ ਖਾ ਲਿਓ ਮੈਂ ਛੱਡਦੇ ਨਹੀਂ ਉਹਦਾ ਕਢਾਉ ਉਹ ਦੇਖਦੇ ਜਾਓ ਤੁਸੀਂ ਕਢਾਉ ਪੈਸੇ ਆ ਸੁੱਖ ਵਿਲਾਸ ਬਣਾ ਰੱਖਿਆ ਇੱਥੇ ਪਹਾੜਾਂ 'ਚ 7 ਸਟਾਰ ਹੋਟਲ ਸੁਖਵੀਰ ਬਾਦਲ ਨੇ 10 ਸਾਲ ਵਾਸਤੇ ਬਿਜਲੀ ਫ੍ਰੀ 10 ਸਾਲ ਵਾਸਤੇ ਜੀਐਸਟੀ ਫ੍ਰੀ ਟੈਕਸ ਲਕਜ਼ਰੀ ਟੈਕਸ ਫ੍ਰੀ ਸਟੇਟ ਦੀ ਜੀਐਸਟੀ ਫ੍ਰੀ ਇੱਕ ਅਰਬ ਤੋਂ ਉਤੋਂ ਦੀ ਸਬਸਿਡੀ ਇੱਕ ਅਰਬ ਉਹ ਕੀ ਦਿੰਦਾ ਈ ਪੰਜਾਬ ਨੂੰ ਪੰਜਾਬ ਨੂੰ ਕੀ ਦਿੰਦਾ ਵੀ ਉਹ ਸੁਖ ਵਿਲਾਸ 7 ਲੱਖ ਤੋਂ ਵੱਧ ਇੱਕ ਕਮਰੇ ਦਾ ਕਿਰਾਇਆ ਹੈ 7 ਲੱਖ ਇੱਕ ਰਾਤ ਦਾ ਕੋਈ ਗਰੀਬ ਸ਼ਹਿਰ 7 ਲੱਖ ساری ਜ਼ਿੰਦਗੀ ਠੀਕਰੀਆਂ ਵੀ ਨਹੀਂ ਕਹਿੰਦਾ 70 ਲੱਖ ਰੁਪਇਆ ਆਮ ਕਰਾਇਆ ਹਰੇਕ ਕਮਰੇ ਦੇ ਪਿੱਛੇ ਪਾਣੀ ਵਾਲਾ ਪੂਲ ਹੈ ਸਵਿਮਿੰਗ ਪੂਲ ਹੈ ਅਲੱਗ ਪਰਸਨਲ ਮੈਂ ਹੈਲੀਕਾਪਟਰ ਦੇ ਉੱਤੋਂ ਵੀ ਦੇਖਿਆ ਦੋ ਤਿੰਨ ਚੱਕਰ ਲਵਾਏ ਵੀ ਮੈਂ ਹੈਲੀਕਾਪਟਰਲੇ ਤੋਂ ਮੈਂ ਕਿਹਾ ਥੋੜੇ ਜਿਹਾ ਮੇਰੀਆਂ ਅੱਖਾਂ ਵਿੱਚ ਦੀ ਕਢਾ ਦੇ ਕੇ ਰਾਂ ਫਿਰ ਦੇਖਦੇ ਆ ਇਹਨਾਂ ਦਾ ਕੀ ਹਾਲ ਹੈ ਤੇ ਵੀਰੋ ਬਸ ਕਾਗਜ਼ ਤਿਆਰ ਹੋ ਗਏ ਟਾਉਣਾ ਨਹੀਂ ਦੇਖੋ ਆਪਾਂ ਸੋਨਾ ਵਧੀਆ ਬਣਾਇਆ ਉਹਨੇ ਕਬਜ਼ੇ ਚ ਲੈ ਲਾਂਗੇ ਸਰਕਾਰ ਉੱਤੇ ਕਬਜ਼ਾ ਕਰ ਲੂ ਸਕੂਲ ਖੋਲਦਾਂਗੇ ਉੱਥੇ ਸਰਕਾਰੀ ਤੇ ਨਾਲੇ ਸਰਕਾਰੀ ਖੂਬ ਸਕੂਲ ਖੋਲ ਕੇ ਉਹਦਾ ਨਾਰਾ ਬਹੁਤ ਵਧੀਆ ਦੇਵਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿੱਦੇ ਹਰੇਕ ਕਮਰੇ ਪਿੱਛੇ ਪੂਲ ਇਹ ਕੰਮ ਹੋਊਗਾ ਮੇਰੇ ਬਤੀ ਦੰਦ ਨੇ ਮੈਂ ਉਹੀ ਨਹੀਂ ਕਹਦਾ ਲਾਈਟ ਮੱਥੇ ਲੱਗਦੀ ਹੈ ਮੈਂ ਝੂਠ ਨਹੀਂ ਬੋਲਦਾ ਇਹ ਕੰਮ ਹੋਊਗਾ ਫਿਰ ਨਾਲ ਹੋਰ ਜਦੋਂ ਕੱਸੀਆਂ ਨਹਿਰਾਂ ਦਾ ਪਾਣੀ ਪਹੁੰਚ ਗਿਆ ਪਹੁੰਚਣ ਲੱਗ ਗਿਆ ਟਿਊਬਵਲ ਬੰਦ ਹੋਣਗੇ ਟਿਊਬਵਲ ਬੰਦ ਹੋਣਗੇ ਬਿਜਲੀ ਬਚੂ ਥੱਲੇ ਧਰਤੀ ਵਾਲਾ ਪਾਣੀ ਵੀ ਬਚੂ ਬਿਜਲੀ ਦੀ ਸਬਸਿਡੀ ਬਚੂਗੀ 6-7 ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਬਚ ਜੂਗੀ ਆਹ ਸੀਜ਼ਨ ਤੋਂ ਬਾਅਦ ਅਕਤੂਬਰ ਨਵੰਬਰ ਤੋਂ 6-7 ਹਜ਼ਾਰ ਕਰੋੜ ਦੀ 20 ਹਜ਼ਾਰ ਕਰੋੜ ਦੀ ਲਗਭਗ ਹੈ 18 ਹਜ਼ਾਰ ਕਰੋੜ ਦੀ ਸਬਸਿਡੀ ਦੇਣੀ ਪੈਂਦੀ ਹੈ ਜੇ 14 ਲੱਖ ਚੋਂ 14.5 ਲੱਖ ਚੋਂ 5-6 ਲੱਖ ਟਿਊਬਵਲ ਵੀ ਬੰਦ ਹੋ ਗਏ ਕਿਉਂਕਿ ਨਹਿਰੀ ਪਾਣੀ ਆ ਜਾਊਗਾ ਨਾ ਤਾਂ ਆਪਣੀ 5-6-7 ਹਜ਼ਾਰ ਕਰੋੜ ਬਚ ਜੂਗਾ 8 6 7000 ਕਰੋੜ ਚੋਂ 5500 ਕਰੋੜ ਰੁਪਈਆ ਦਾ ਬਜਟ ਮੇਰਾ ਬਣਾਇਆ ਪਿਆ ਐਨ ਖਾਕਾ ਐਨ ਕਰਕਰ ਦਾ ਲਿਖਿਆ ਪਿਆ ਉਹ 5500 ਕਰੋੜ ਰੁਪਈਆ ਜਿਹੜਾ 6000 ਜਾਂ 7000 ਬਚੂਗਾ ਉਹ ਜੋ 5500 ਕਰੋੜ ਰੁਪਈਆ ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਈਆ ਕਿਹਾ ਸੀ ਉਹ ਦੇਉਂਗਾ ਉਹ ਦੇਉਂਗਾ ਜੀ ਮੋਦੀ ਵਾਂਗੂ ਨਹੀਂ ਹੈਗਾ ਵੀ 15 ਲੱਖ ਆਜੂ ਖਾਤੇ ਜਿੱਦੇ ਮੁੜ ਕੇ ਕਹਿੰਦਾ ਜੁੰਮਲਾ ਜਦੋਂ ਸਕੀਮ ਸ਼ੁਰੂ ਹੋ ਗਈ ਫਿਰ ਬੰਦ ਨਹੀਂ ਹੋਣੀ ਜੇ ਬਿਜਲੀ ਦੇ ਬਿਲ ਇੱਕ ਵਾਰੀ ਜ਼ੀਰੋ ਆਉਣ ਲੱਗੇ ਆਉਣਗੇ ਐਂ ਆਈ ਜਾਣਗੇ ਬਸ ਤੇ ਇੱਦਾਂ ਹੀ 1100 ਰੁਪਇਆ ਹਜ਼ਾਰ ਦਾ ਵੀ 1100 ਕਰ ਦਾਂਗੇ ਉਹ 1100 ਰੁਪਇਆ ਜਦੋਂ ਆਉਣ ਲੱਗ ਗਿਆ ਤਾਂ ਆ ਹੀ ਜਾਊਗਾ ਕਿਉਂਕਿ ਮੈਂ ਬਜਟ ਬਣਾ ਕੇ ਕੰਮ ਸ਼ੁਰੂ ਕਰੂੰਗਾ ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ ਵੋਟਾਂ ਤੋਂ ਬਾਅਦ 2 ਮਹੀਨੇ ਬਾਅਦ ਚ ਬੰਦ ਕਰ ਦੋ ਵੀ ਐ ਨਹੀਂ ਜੀ ਬਜਟ ਨਹੀਂ ਫਲਾਣਾ ਨਹੀਂ ਤੇਮਕਾ ਨਹੀਂ ਨਾ ਮੈਂ ਉਹ ਕੰਮ ਨਹੀਂ ਕਰਦਾ ਫਿਰ ਤਾਂ ਫਿਰ ਮੇਰੇ ਜਿਤੇ ਉਹਨਾਂ ਚ ਕੀ ਫਰਕ ਰਹਿ ਗਿਆ ਜਿੱਦ ਦੇ ਸ਼ੁਰੂ ਕਰੂੰ ਫਿਰ ਮੁੜ ਕੇ ਬੰਦ ਨਹੀਂ ਹੋਣੀ ਸਕੀਮ ਚੱਲੂਗੀ ਉਹ ਮੈਂ ਪੈਸੇ ਅਲੱਗ ਤੋਂ ਧਰੂੰਗਾ ਕੱਢ ਆ ਆ ਜਿਹੜਾ ਮੇਰਾ ਵਿਚਾਰ ਹੈ ਆ ਮੇਰਾ ਵਿਜ਼ਨ ਹੈ ਲੋਕਾਂ ਦੀ ਮਜਬੂਰੀ ਨੂੰ ਮੈਂ ਮਰਜ਼ੀ ਚ ਬਦਲਣੀ ਚਾਹਨਾ ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣਾ ਪੈ ਰਿਹਾ ਹੈ ਲੋਕਾਂ ਦੀ ਮਰਜ਼ੀ ਹੋਵੇ ਭਾਵੇਂ ਸਰਕਾਰੀ ਚ ਕਰਾ ਲੈ ਭਾਵੇਂ ਪ੍ਰਾਈਵੇਟ ਚ ਕਰਾ ਲੈ ਇਲਾਜ ਇੱਕੋ ਜਿਹਾ ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਸਕੂਲ ਚ ਬੱਚੇ ਪੜਾਉਣੇ ਪੈ ਰਹੇ ਨੇ ਲੋਕਾਂ ਦੀ ਮਰਜ਼ੀ ਹੋਵੇ ਕਿ ਸਰਕਾਰੀ ਚ ਪੜਾ ਲੈ ਚਾਹੇ ਪ੍ਰਾਈਵੇਟ ਚ ਪੜਾ ਲੈ ਸਕੂਲ ਇੱਕੋ ਜਿਹੇ ਨੇ ਸੋ ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਨੀ ਚਾਹੁੰਦਾ ਮੈਂ ਉਹ ਤਾਂ ਬਦਲ ਸਕੂਗਾ ਜੇ 13 ਦੀਆਂ 13 ਸੀਟਾਂ ਮੈਨੂੰ ਦੇ ਕੇ ਸੈਂਟਰ ਦੇ ਵਿੱਚ ਮੇਰੇ ਹੱਥ ਮਨਜ਼ੂਰ ਕਰ ਦਿੰਦੇ ਕੁਛ ਦੋ ਇੱਥੇ 2-4% ਇੱਥੇ ਹੋਣਗੇ ਜਿਹੜੇ ਹਜੇ ਵੀ ਪੰਜੇ ਕੰਨੀ ਜਾਂ ਟੱਕੜੀ ਕੰਨੀ ਦੇਖਦੇ ਹੋਣੇ ਮੇਰੀ ਹੱਥ ਬਨ ਕੇ ਬੇਨਤੀ ਹੈ ਪੰਜੇ ਦੇਖੋ ਪੰਜ ਇਹ ਕਹਿੰਦੇ ਜੀ ਝਾੜੂ ਤੀਲਾ ਤੀਲਾ ਹੋ ਗਿਆ ਮੈਂ ਗੱਲ ਸੁਣੋ ਝਾੜੂ 'ਚ ਇੱਕ ਦੋ ਤੀਲੇ ਨਿਕਲ ਜਾਣ ਨਾ ਸਫਾਈ ਕਰਦਾ ਰਹਿੰਦਾ ਹੈ ਪੰਜੇ ਦੀ ਕੁੰਗਲ ਜੀ ਘੜਦੀ ਪਤਾ ਨਹੀਂ ਕੀ ਬਣ ਜਾਂਦਾ ਅੱਲਾ ਕੋਟ ਜਾ ਤੱਕੜੀ ਦੀ ਕਰ ਅਸੀਂ ਤੋੜ ਦਈਏ ਤੋਲਣ ਜੱਗੀ ਨਹੀਂ ਰਹਿੰਦੀ ਸੋ ਇਸ ਕਰਕੇ ਮੈਂ ਕਹਿਣਾ ਆਪਦੇ ਆਪਦਿਆਂ ਦੇਖੋ ਭਾਈ ਸਾਡੇ ਵਾਲਾ ਤਾਂ ਠੀਕ ਐ ਔਰ ਝਾੜੂ ਐ ਸਾਡਾ ਚੌਣ ਸ਼ਾਹ ਨਹੀਂ ਇੰਨਾ ਵਧੀਆ ਦੱਸਣ ਦੀ ਲੋੜ ਹੀ ਨਹੀਂ ਮਾਵਾ ਭਣਾਂ ਨੂੰ ਦੱਸਣ ਤਾਂ ਜਮਾ ਹੀ ਲੋੜ ਨਹੀਂ ਇਹ ਤਾਂ ਤੜਕੇ ਤੜਕੇ ਸਵੇਰੇ 5 ਵਜੇ ਹੀ ਪਾੜ ਲੈਂਦੀਆਂ ਨੇਰੇ 'ਚ ਕਿੱਥੇ ਜੇ ਪਿਆ ਤੁਸੀਂ ਬਹੁਤੇ ਖੁਸ਼ ਨਾ ਹੋ ਜੇ ਲੋੜ ਪਏ ਤੇ ਸ਼ਾਮ ਨੂੰ ਵੀ ਪਾੜ ਲੈਂਦੀਆਂ ਕਿੱਥੇ ਜੇ ਪਿਆ ਕਰਦਾ ਸਫਾਈ ਹੋਈ ਆ ਸਵੇਰੇ ਵੀ ਤੇ ਸ਼ਾਮ ਨੂੰ ਵੀ ਸੋ ਫਿਰੋ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਸੋ ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਬੀਜੇਪੀ ਦੀ ਹਨੇਰੀ ਨੂੰ ਕਿਵੇਂ ਰੋਕਿਆ ਪੰਜਾਬ ਔਰ ਦਿੱਲੀ ਮੈਂ ਆਪਨੇ ਬੀਜੇਪੀ ਕੀ ਆਂਧੀ ਕੋ ਕੈਸੇ ਰੋਕਾ ਮੈਂ ਇਹ ਜਗੜੀ ਵੱਡੀ ਗੱਲ ਹੈ ਮੈਂ ਕਹਾ ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲ ਦਾ ਫੁੱਲ ਮੈਂ ਸਾਡਾ ਕੀ ਹੈ ਕਹਿੰਦੇ ਝਾੜੂ ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਹੈ ਕੰਨੀ ਚਿੱਕੜ ਚ ਮੈਂ ਝਾੜੂ ਕੀ ਕੰਮ ਕਰਦਾ ਹੈ ਕਹੀਂ ਚਿੱਕੜ ਦੀ ਸਫਾਈ ਮੈਂ ਕਹਿੰਦਾ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ ਕਮਲ ਦਾ ਫੁੱਲ ਉੱਗੇ ਹੀ ਨਹੀਂ ਸਫਾਈ ਕਰ ਦੋ ਸਫਾਈ ਕਰ ਦੋ ਉਗੜੇ ਹੀ ਨਹੀਂ ਉਹਨੇ ਸਹੀ ਹੈ ਨਾ ਦੋਨਿਆਂ ਤੋਂ ਉੱਪਰ ਜਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ घरे सोनिहाल